ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ
ਹਾਂਜੀ।
ਇੱਥੋਂ ਗ੍ਰਿਫਤਾਰ ਹੋਏ।
ਗ੍ਰਿਫਤਾਰ ਹੋਏ ਸੀ ਇਸ ਜਗ੍ਹਾ ਤੋਂ?
ਜਦੋਂ ਦਿੱਲੀ ਸ਼ੀਸ਼ ਦੇਣ ਵਾਸਤੇ ਗਏ, ਇੱਥੋਂ ਗ੍ਰਿਫਤਾਰ ਹੋਏ ਸੀ।
ਹਾਂਜੀ।
ਉੱਥੇ ਜਿਹੜਾ ਭੋਰਾ ਸਾਹਿਬ ਆ, ਉੱਥੇ 9 ਦਿਨ।
ਹਾਂਜੀ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ ਸੀ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਜੋ ਕਿ ਆਪਣੀ ਦੱਖਣ ਦੀ ਉਦਾਸੀ ਤੋਂ ਵਾਪਸੀ ਸਮੇਂ ਇਸ ਸਥਾਨ ਤੇ ਆਏ ਸੀ ਤੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਇਸ ਤੋਂ ਇਲਾਵਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਇਹ ਚਾਰ ਗੁਰੂ ਸਾਹਿਬਾਨ ਦੀ ਜਿਹੜੀ ਚਰਨ ਛੋਹ ਪ੍ਰਾਪਤ ਹੈ ਇਹ ਗੁਰਦੁਆਰਾ ਸਾਹਿਬ। ਅਸੀਂ ਖੜੇ ਹੋਏ ਹਾਂ ਜੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਜੀ ਨੂੰ ਜਿੱਥੇ ਨਜ਼ਰਬੰਦ ਕੀਤਾ ਗਿਆ ਸੀ, ਗੁਰਦੁਆਰਾ ਸਾਹਿਬ ਸ਼੍ਰੀ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ, ਜੋ ਕਿ ਯੂਪੀ ਵਿੱਚ ਆਗਰਾ ਵਿੱਚ ਸਥਿਤ ਹੈ। ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਭਾਈ ਗੁਰਦਾਸ ਜੀ ਨਿਵਾਸ, ਜਿੱਥੇ ਆਪਾਂ ਨੂੰ ਰਾਤ ਨੂੰ ਰਹਿਣ ਨੂੰ ਜਿਹੜਾ ਆ ਕਮਰਾ ਮਿਲ ਗਿਆ ਸੀ ਸਿਰਫ 400 ਰੁਪਏ ਵਿੱਚ। ਜੇ ਤੁਸੀਂ ਬਾਹਰ ਤੋਂ ਲੈਂਦੇ ਹੋ ਤੁਹਾਨੂੰ ਘੱਟੋ ਘੱਟ 1000 ਜਾਂ 1200 ਵਿੱਚ ਮਿਲਦਾ ਹੈ, ਪਰ ਜੇ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਰਹਿੰਦੇ ਹੋ ਤਾਂ ਤੁਹਾਨੂੰ ਜਿਹੜਾ AC room ਹੈ ਉਹ ਇਸ ਸਾਈਡ ਹੈ, ਜੇ ਤੁਸੀਂ ਦੇਖ ਸਕਦੇ ਹੋ। ਸੰਤ ਬਾਬਾ ਸਾਧੂ ਸਿੰਘ ਸੇਠੀ ਜੀ, ਇਹ ਕਾਰ ਸੇਵਾ ਆਗਰੇ ਵਾਲੇ ਨੇ ਤੇ ਜਿਹੜੇ ਮੌਜੂਦਾ ਮੁਖੀ ਨੇ ਬਾਬਾ ਪ੍ਰੀਤਮ ਸਿੰਘ ਜੀ। ਇੱਥੇ ਤੁਸੀਂ AC room ਵੀ ਲੈ ਸਕਦੇ ਹੋ ਤੇ ਨੋਨ AC ਵੀ। AC room ਹੈ ਜਿਹੜਾ ਤੁਹਾਨੂੰ ਉਹ 800 ਰੁਪਏ ਵਿੱਚ ਮਿਲ ਜਾਊਗਾ ਤੇ ਨੋਨ AC room ਜਿਹੜਾ ਤੁਹਾਨੂੰ ਉਹ 400 ਰੁਪਏ ਵਿੱਚ ਮਿਲ ਜਾਊਗਾ। ਤੇ ਜੋ ਤੁਸੀਂ ਸਾਹਮਣੇ ਆ ਜੋ ਤਸਵੀਰ ਦੇਖ ਰਹੇ ਹੋ, ਇਹ ਹੈ ਭਾਈ ਮਤੀ ਦਾਸ ਜੀ ਤੇ ਸਾਹਮਣੇ ਹੈ ਭਾਈ ਸਤੀ ਦਾਸ ਜੀ ਤੇ ਸਾਹਮਣੇ ਹੈ ਗੁਰਦੁਆਰਾ ਸਾਹਿਬ ਸ਼੍ਰੀ ਮੰਜੀ ਸਾਹਿਬ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਨਿਸ਼ਾਨ ਸਾਹਿਬ। ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ ਮਨਰੂਪੀ ਅੰਗ ਸੰਗ ਦਾ ਰਾਖਾ। ਆਪ ਵਾਹਿਗੁਰੂ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਨੀਹਾਂ ਤੋਂ ਬੰਦ ਹੋਇਆ ਗਿਆ ਹੈ। ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀਆਂ ਬਖਸ਼ਿਓ, ਨਿਮਾਣਿਆਂ ਤੇ ਮਾਣ।
ਦਾਣਿਆਂ ਦੇ
ਤੇਰੇ ਭਾਣੇ ਸਰਬੱਤ ਦਾ। ਤੇ ਸਾਹਮਣੇ ਜਿਹੜੀ ਗੁਰਦੁਆਰਾ ਸਾਹਿਬ ਦੀ ਮੇਨ ਜਿਹੜੀ ਐਂਟਰੈਂਸ ਆ, ਤੁਸੀਂ ਆ ਸਕਦੇ ਹੋ। ਇਹ ਜਿਹੜਾ ਆ ਮੇਨ ਹਾਈਵੇ ਦਿੱਲੀ ਤੋਂ ਆਗਰਾ, ਤੇ ਉੱਤੇ ਜਿਹੜਾ ਆ ਗੁਰਦੁਆਰਾ ਸਾਹਿਬ ਪੈਂਦਾ ਹੈ।
ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਕੀ ਮਾਨਿਓ, ਜੋ ਪ੍ਰਭ ਗੋਬਿੰਦ ਬੂਝੈ, ਲਾਜ ਲਏਗਾ ਖਾਲਸਾ, ਵਾਰ ਹੋਏ ਸਭ ਸਿੱਖਾਂ ਕੇ। ਵਾਹਿਗੁਰੂ ਨਾਮ ਜਹਾਜ਼ ਹੈ, ਜੋ ਸ਼ਰਧਾ ਕਰ ਸੇਵ ਦੇ।
ਸਾਹਮਣੇ ਹੀ ਹੈ ਦਰਬਾਰ ਸਾਹਿਬ, ਤਾਂ ਤੁਹਾਨੂੰ ਲੈ ਚੱਲਦੇ ਹਾਂ।
ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦਰਸ਼ਨ ਕਰ ਰਹੇ ਹੋ ਸ਼੍ਰੀ ਦਰਬਾਰ ਸਾਹਿਬ ਜੀ ਦੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਇਮਾਰਤ ਉਂਝ ਹੀ ਜਿਹੜੀ ਆ ਸੰਭਾਲ ਕੇ ਰੱਖੀ ਗਈ ਹੈ, ਜਿਹੜੀ ਕਿ ਗੁਰੂ ਸਾਹਿਬ ਦੇ ਟਾਈਮ ਤੋਂ ਸੀ। ਥੋੜ੍ਹੀ ਬਹੁਤੀ ਰੈਨੋਵੇਸ਼ਨ ਕੀਤੀ ਗਈ ਹੈ ਉੱਪਰਲੀ ਸਾਈਡ, ਛੱਤ ਵਾਲੀ ਸਾਈਡ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ Preet ਲਗਾਈ। ਹੇ ਪ੍ਰਾਨ ਨਾਥ ਗੋਵਿੰਦ, ਕਿਰਪਾ ਨਿਧਾਨ ਜਗਤ ਗੁਰੂ, ਹੇ ਸੰਸਾਰ ਤਾਪ ਹਰਨੈ, ਕਰਨਾ ਮਹਿ ਸਭ।
ਦਰਬਾਰ ਸਾਹਿਬ ਤੋਂ ਬਾਹਰ ਨਿਕਲਦੇ ਹੀ ਤੇ ਖੱਬੀ ਸਾਈਡ ਜਿਹੜਾ ਆ ਲੰਗਰ ਹਾਲ ਆ। ਜਿਹੜਾ ਆ ਸੱਜੀ ਸਾਈਡ ਜਿਹੜਾ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਤੇ ਉਹਦੇ ਸਾਈਡ ਤੇ ਹੀ ਜਿਹੜਾ ਆ ਖੱਬੀ ਸਾਈਡ ਤੇ ਉਹ ਲਿਫਟ ਦਾ ਖਾਸ ਪ੍ਰਬੰਧ ਆ ਬਜ਼ੁਰਗਾਂ ਲਈ ਤੇ ਵਿਕਲਾਂਗ ਲਈ। ਪਹਿਲਾਂ ਚਾਹ ਛਕ ਲਈਏ ਕਿਉਂਕਿ ਲੰਗਰ ਦਾ ਹਜੇ ਟਾਈਮ ਹੋਇਆ ਨਹੀਂ। ਲੰਗਰ ਆਪਾਂ ਛਕ ਕੇ ਜਾਵਾਂਗੇ। ਆਪਾਂ 10:30 ਦੇ ਕਰੀਬ ਇੱਥੋਂ ਨਿਕਲ ਜਾਣਾ ਹੈ ਤੇ 8:45 ਦੇ ਕਰੀਬ ਟਾਈਮ ਜਿਹੜਾ ਹੋਣ ਲੱਗਾ ਆ। ਤੇ ਬਾਕੀ ਦੇਖੋ ਲੰਗਰ ਹਾਲ ਸਾਹਿਬ ਤੋਂ ਬਾਹਰ ਨਿਕਲਦੇ ਹੀ ਖੱਬੀ ਸਾਈਡ ਹੈ ਦਰਬਾਰ ਸਾਹਿਬ ਦੇ ਸਾਹਮਣੇ ਕੜਾਹ ਪ੍ਰਸ਼ਾਦੀ ਜਿਹੜੀ ਹੈ ਉਹ ਦੇਗ ਮਿਲਦੀ ਹੈ। ਜਿਹੜਾ ਪ੍ਰਸ਼ਾਦ ਲੈ ਲਈਏ।
ਪਹਿਲੇ ਪਦੇ ਦੀ ਸਰਵਣ ਕਰਨਾ ਕਰਾਂਗੇ। ਚੱਲ ਰਹੀ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਮਝਾਉਣ ਦਾ ਯਤਨ ਕਰ।
ਦੇਗ ਲੈ ਲਈ ਸੀ ਜੀ। ਸਾਹਮਣੇ ਹੀ ਆ ਦਰਬਾਰ ਸਾਹਿਬ,
ਪਹਿਲਾਂ ਮੁਖਵਾਕ ਤੇ ਵਿਚਾਰ
ਇਹਦਾ ਦੇਗ ਛਕ ਲਈਏ ਤੇ ਬਾਅਦ ਚ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸ਼੍ਰੀ ਭੋਰਾ ਸਾਹਿਬ ਤੇ ਸਾਹਮਣੇ ਆ ਗੁਰਦੁਆਰਾ ਸਾਹਿਬ ਮੰਜੀ ਸਾਹਿਬ।
ਗੁਰੂ ਅਮਰਦਾਸ ਦੇ ਮਹੱਲਾ ਤੀਜਾ। ਮਨ ਹਰਿ ਮਿਲੈ ਨ ਪਾਇਓ ਸਭ ਕੱਚੇ ਕਰਮ ਕਮਾਏ। ਰਾਗ ਬਨਹੰਸ। ਗੁਰੂ ਅਮਰਦਾਸ ਸਾਹਿਬ ਤੀਸਰੇ ਗੁਰਾਂ ਦੀ ਗੱਲ
ਦਰਬਾਰ ਸਾਹਿਬ ਤੋਂ ਬਾਹਰ ਆਉਂਦੇ ਹੀ ਜਿਹੜੀ ਸੱਜੀ ਸਾਈਡ ਤੇ
ਮਨ ਦੇ ਹੱਠ ਦੀ ਗੱਲ ਕਰਦੇ ਨੇ।
ਉਹ ਹੈ ਗੁਰਦੁਆਰਾ ਸਾਹਿਬ ਪਾਵਨ ਪਵਿੱਤਰ ਭੋਰਾ ਸਾਹਿਬ ਜੀ।
ਅੱਠ ਗੁਰੂ ਦੋ ਪ੍ਰਕਾਰ ਦੇ।
ਤੇ ਸਾਹਮਣੇ ਇਤਿਹਾਸ ਵੀ ਲੱਗਾ ਹੋਇਆ ਹੈ। ਜਿਵੇਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ ਵਿੱਚ ਦੱਸਿਆ, ਇਹ ਆਗਰਾ ਦੀ ਧਰਤੀ ਵਿੱਚ ਸਥਿਤ ਗੁਰਦੁਆਰਾ ਸਾਹਿਬ ਸ਼੍ਰੀ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਜਿਹੜਾ ਆ, ਉਹ ਚਾਰ ਗੁਰਸੇਵਾਂ ਦੀ ਚਰਨ ਛੋਹ ਪ੍ਰਾਪਤ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਜੋ ਕਿ ਆਪਣੀ ਦੱਖਣ ਦੀ ਉਦਾਸੀ ਤੋਂ ਵਾਪਸੀ ਸਮੇਂ ਇਸ ਸਥਾਨ ਤੇ ਆਏ ਸੀ, ਤੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਤੇ ਇਸ ਤੋਂ ਇਲਾਵਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਇਹ ਚਾਰ ਗੁਰੂ ਸਾਹਿਬਾਨ ਦੀ ਜਿਹੜੀ ਚਰਨ ਛੋਹ ਪ੍ਰਾਪਤ ਹੈ ਇਹ ਗੁਰਦੁਆਰਾ ਸਾਹਿਬ। ਤੇ ਸਾਹਮਣੇ ਹੈ ਪਾਵਨ ਪਵਿੱਤਰ ਸ਼੍ਰੀ ਭੋਰਾ ਸਾਹਿਬ ਤੇ ਦਰਸ਼ਨ ਕਰਦੇ ਹਾਂ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਵਾਹਿਗੁਰੂ। ਸ਼੍ਰੀ ਭੋਰਾ ਸਾਹਿਬ ਤੋਂ ਬਾਹਰ ਨਿਕਲਦੇ ਹੀ ਸਾਹਮਣੇ ਜਿਵੇਂ ਤੁਹਾਨੂੰ ਦੱਸਿਆ, ਇੱਕ ਸਾਈਡ ਜਿਹੜੀ ਆ ਭਾਈ ਮਤੀ ਦਾਸ ਤੇ ਇੱਕ ਸਾਈਡ ਭਾਈ ਸਤੀ ਦਾਸ ਜੀ ਦੀ ਜਿਹੜੀ ਉਹ ਬਣਾਇਆ ਗਿਆ ਹੈ। ਤੇ ਸਾਹਮਣੇ ਹੀ ਹੈ ਨਿਸ਼ਾਨ ਸਾਹਿਬ। ਇੱਥੋਂ ਕੁਛ ਕੁ ਕਦਮ ਚੱਲਦੇ ਸਾਹਮਣੇ ਹੈ ਗੁਰਦੁਆਰਾ ਸਾਹਿਬ ਮੰਜੀ ਸਾਹਿਬ। ਗੁਰਦੁਆਰਾ ਮੰਜੀ ਸਾਹਿਬ ਦੇ ਸੱਜੇ ਪਾਸੇ ਤੁਸੀਂ ਦੇਖ ਸਕਦੇ ਹੋ ਭਾਈ ਨੰਦ ਲਾਲ ਜੀ ਦਾ ਦੀਵਾਨ ਹਾਲ। ਤੇ ਪਹਿਲਾਂ ਤੁਹਾਨੂੰ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਜੀ ਦੇ ਦਰਸ਼ਨ।
ਜੰਗਲਾਂ ਵਿੱਚ ਰਹਿ ਕਰਕੇ, ਭੁੱਖੇ ਰਹਿ ਕਰਕੇ ਰੱਬ ਦੀ ਭਗਤੀ ਕਰਕੇ ਘਰ ਬਾਰ ਛੱਡ ਦੇਣਾ। ਜੇ ਰੱਬ ਨੂੰ ਪਾਣਾ ਹੈ ਤੇ ਘਰ ਛੱਡਣਾ ਪਏਗਾ।
ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਮੇਨ ਹਾਈਵੇ ਜਿਹੜਾ ਦਿੱਲੀ ਤੋਂ ਆਗਰਾ ਜਾਂਦਾ ਹੈ, ਤੇ ਉਸੇ ਹੀ ਸਥਾਨ ਤੇ ਜੋ ਕਿ ਖੱਬੇ ਪਾਸੇ ਨੂੰ ਹੈ ਗੁਰਦੁਆਰਾ ਸਾਹਿਬ ਹੈ ਸਥਿਤ ਹੈ। ਤੇ ਪਾਰਕ ਵੀ ਬਹੁਤ ਸੋਹਣੀ ਬਣਾਈ ਗਈ ਹੈ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਸਾਹਮਣੇ ਹੀ ਹੈ ਗੁਰਦੁਆਰਾ ਸਾਹਿਬ ਸ਼੍ਰੀ ਮੰਜੀ ਸਾਹਿਬ ਜੀ। ਚਲੋ ਕਰਦੇ ਹਾਂ ਦਰਸ਼ਨ ਦੀਦਾਰ। ਵਾਹਿਗੁਰੂ। ਇੱਥੇ ਭੋਰਾ ਸਾਹਿਬ ਵੀ ਮੌਜੂਦ ਹੈ।
ਇਹ ਇਤਿਹਾਸ ਕੀ ਹੈ?
ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਸੀ।
ਹਾਂਜੀ।
ਇੱਥੋਂ ਗ੍ਰਿਫਤਾਰ ਹੋਏ।
ਗ੍ਰਿਫਤਾਰ ਹੋਏ ਸੀ ਇਸ ਜਗ੍ਹਾ 'ਤੇ?
ਜਦੋਂ ਦਿੱਲੀ ਸ਼ੀਸ਼ ਦੇਣ ਵਾਸਤੇ ਗਏ, ਇੱਥੋਂ ਗ੍ਰਿਫਤਾਰ ਹੋਏ ਸੀ।
ਹਾਂਜੀ।
ਉੱਥੇ ਜਿਹੜਾ ਭੋਰਾ ਸਾਹਿਬ ਆ, ਉੱਥੇ 9 ਦਿਨ ਨਜ਼ਰਬੰਦ ਰਹੇ ਸੀ।
ਹਾਂਜੀ।
9 ਦਿਨਾਂ ਤੋਂ ਬਾਅਦ ਫਿਰ ਦਿੱਲੀ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਜੋ ਅਸਥਾਨ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਸ਼੍ਰੀ ਮੰਜੀ ਸਾਹਿਬ, ਇੱਥੇ ਸ਼੍ਰੀ ਗੁਰੂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ ਸੀ। ਤੇ ਜੋ ਤੁਸੀਂ ਭੋਰਾ ਸਾਹਿਬ ਪਹਿਲੇ ਦੇਖਿਆ ਉਸ ਸਾਈਡ ਤੇ, ਉੱਥੇ ਗੁਰੂ ਸਾਹਿਬ ਜੀ ਨੂੰ ਜਿਹੜਾ ਆ ਉਹ 9 ਦਿਨ ਲਈ ਨਜ਼ਰਬੰਦ ਕੀਤਾ ਗਿਆ ਸੀ।
ਜਿਹੜਾ ਆਉਂਦਾ ਪਵੇ ਦੁਨੀਆ ਤੱਕ, ਰਹਿੰਦੀ ਦੁਨੀਆ ਤੱਕ ਪਿੰਡ ਸਾਡੇ ਅੰਗੂਠੇ ਦੇ ਪੈਰ ਤੇ ਆਪਣਾ
ਵਾਹਿਗੁਰੂ।
ਦੋ ਉਂਗਲਾਂ ਦੇ ਨਾਲ ਪੂਜਾ ਸ਼ੁਰੂ ਕੀਤਾ,
ਸਤਨਾਮ ਸ਼੍ਰੀ ਵਾਹਿਗੁਰੂ।
ਤੇਰੇ ਨਾਲ ਜੋੜ ਉਹਦੇ ਵਿੱਚ ਵੀ ਭਗਤੀ ਕਰਕੇ ਮਨ ਦਾ ਹੱਕ ਨਹੀਂ। ਅੱਗੇ ਕਰਮ ਕਮਾਏ ਕੋਈ ਕਰਮ ਕਾਂਡਾਂ ਦੇ ਨਾਲ ਰੱਬ ਨਹੀਂ ਮਿਲਦਾ। ਤਰਲੋਚਨ, ਕਿੰਨੇ ਵਰ੍ਹੇ ਹੋ ਗਏ ਤੈਨੂੰ ਭਗਵਾਨ ਦੀ ਆਰਤੀ ਕਰਦੇ ਆ? ਬੜੇ
ਤੇ ਸਾਹਮਣੇ ਹੀ ਰਿਹਾਇਸ਼ ਸਥਾਨ ਵੀ ਹੈ ਜੇ ਤੁਸੀਂ ਰਹਿਣਾ ਚਾਹੁੰਦੇ ਹੋ। ਇਸ ਸਾਈਡ ਵੀ ਹੈ, ਉਸ ਸਾਈਡ ਵੀ ਹੈ, ਜਿਸ ਸਾਈਡ ਆਪਾਂ ਰੁਕੇ ਸੀ।
ਤੇ ਧੰਨੇ ਨੂੰ ਪੱਥਰ ਦੇ ਦਿੱਤਾ।
ਤੇ ਦਰਬਾਰ ਸਾਹਿਬ ਤੋਂ ਤੁਸੀਂ ਸੱਜੀ ਸਾਈਡ ਦੇਖਦੇ ਹੋ ਤਾਂ ਸਾਹਮਣੇ ਹੀ ਹੈ ਜੋੜਾ ਘਰ। ਜੋੜਾ ਘਰ ਦੇ ਸੱਜੀ ਸਾਈਡ ਹੈ ਖੱਟੜੀ ਘਰ। ਤੁਸੀਂ ਆਪਣਾ ਜਿਹੜਾ ਆ ਸਮਾਨ ਜਿਹੜਾ ਉਹ ਜਮ੍ਹਾਂ ਕਰਵਾ ਸਕਦੇ ਹੋ। ਤੇ ਇਹਦੇ ਸਾਹਮਣੇ ਹੀ ਹੈ ਮੇਨ ਦਫ਼ਤਰ, ਜਿੱਥੇ ਤੁਸੀਂ ਆਪਣਾ ਕਮਰਾ ਵਗੈਰਾ ਲੈ ਸਕਦੇ ਹੋ।
ਇਹ ਵਿਚਾਰਾ ਕਹਿਣ ਦਾ ਭਾਵ
ਇਸ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਇਹ ਹੈ ਜੀ ਕਿ ਮੁਗਲ ਸ਼ਾਸਕ ਔਰੰਗਜ਼ੇਬ ਦੇ ਟਾਈਮ ਉਸਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਉੱਤੇ 500 ਮੋਹਰਾਂ ਦਾ ਜੋ ਕਿ ਇਨਾਮ ਰੱਖਿਆ ਸੀ। ਗੁਰੂ ਤੇਗ ਬਹਾਦਰ ਜੀ ਨੇ ਜਾਣਾ ਤੇ ਦਿੱਲੀ ਨੂੰ ਸੀ, ਪਰ ਉਹਨਾਂ ਨੇ ਆਗਰੇ ਵਿੱਚ ਰੁਕਣ ਦਾ ਇਸ ਲਈ ਸੋਚਿਆ ਕਿਉਂਕਿ ਇੱਥੇ ਇੱਕ ਹਸਨ ਅਲੀ ਨਾਮ ਦਾ ਵਿਅਕਤੀ ਹੋਇਆ ਜੋ ਕਿ ਭੇਡਾਂ ਚਾਰਦਾ ਹੁੰਦਾ ਸੀ, ਜਿਸਨੇ ਕਿ ਬਹੁਤ ਗਰੀਬੀ ਕੱਟੀ ਤੇ ਉਸ ਦੀ ਗਰੀਬੀ ਜਿਹੜੀ ਆ ਉਹ ਕੱਟਣ ਨੂੰ ਇਸ ਲਈ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇਸ ਸਥਾਨ 'ਤੇ ਆਉਣ ਦਾ ਜਿਹੜਾ ਆ ਉਹ ਵਿਚਾਰ ਬਣਾਇਆ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਇਸ ਸਥਾਨ 'ਤੇ ਆਏ ਤਾਂ ਜੋ ਉਸ ਨੂੰ ਜਿਹੜੀਆਂ 500 ਮੋਹਰਾਂ ਮਿਲ ਸਕਣ। ਤੇ ਆਪਣਾ ਰੂਮ ਨੰਬਰ ਸੀ 117। ਮਨ।
ਆਹ ਬੰਦਾ ਵੀ ਆਪਣੇ ਨਾਲ ਆਇਆ ਆ ਇੱਕ। ਤੇ ਤੁਸੀਂ ਦੇਖਿਆ ਪਿੱਛੇ ਗੁਰਦੁਆਰਾ ਸਾਹਿਬ ਸ਼੍ਰੀ ਦੁੱਖ ਨਿਵਾਰਨ ਗੁਰੂ ਕਾ ਤਾਲ ਦਾ ਜਿਹੜਾ ਆ ਮੇਨ ਇਤਿਹਾਸ, ਤੇ ਤੁਹਾਨੂੰ ਕਰਾਇਆ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ। ਗੁਰਦੁਆਰਾ ਸਾਹਿਬ ਦੇ ਨਾਲ ਹੀ ਜਿਹੜਾ ਜੀ ਆਪਣੇ ਸੱਜੀ ਸਾਈਡ ਨੂੰ ਤੁਸੀਂ ATM ਵੀ ਦੇਖ ਸਕਦੇ ਹੋ। ਪੈਸੇ ਜੇ ਤੁਹਾਨੂੰ ਲੋੜ ਹੈ, ਤੁਸੀਂ ATM ਤੋਂ ਪੈਸੇ ਕਢਵਾ ਸਕਦੇ ਹੋ। ਤੇ ਸਾਹਮਣੇ ਕੰਟੀਨ ਵੀ ਹੈ ਤੇ ਥੋੜ੍ਹੀ ਸ਼ੋਪਿੰਗ ਕਰ ਸਕਦੇ ਹੋ। ਤੇ ਸਾਹਮਣੇ ਖਾਣ ਪੀਣ ਨੂੰ ਵੀ ਹੈ, ਮਸਾਲਾ ਡੋਸਾ, ਜੋ ਵੀ ਫਾਸਟ ਫੂਡ ਤੁਸੀਂ ਖਾਣਾ ਚਾਹੋਗੇ ਤਾਂ ਖਾ ਸਕਦੇ ਹੋ। ਤੇ ਮੈਂ ਤੁਹਾਨੂੰ ਇੱਕ ਸੁਜੈਸ਼ਨ ਦੇਣਾ ਚਾਹੁੰਦਾ ਹਾਂ, ਇਹ ਪੰਜਾਬ ਨੈਸ਼ਨਲ ਬੈਂਕ, ਮੈਂ ਕੇਨਰਾ ਬੈਂਕ ਦਾ ਮੇਰਾ ATM ਸੀਗਾ। ਜੇ ਪੰਜਾਬ ਨੈਸ਼ਨਲ ਬੈਂਕ 'ਚ ਤੁਸੀਂ ਕੈਸ਼ ਚੈੱਕ ਵੀ ਕਰਨਾ ਜਾਂ ਤੁਸੀਂ ਕਢਵਾਉਣਾ ਆ ਤੇ 10 ਰੁਪਏ ਉਹ ਟੈਕਸ ਲਾਉਂਦੀ ਹੈ। ਜੇ ਤੁਸੀਂ ਸਮਝ ਲਓ ਕਿ 200 ਰੁਪਏ ਕਢਵਾਏ ਤਾਂ 210 ਰੁਪਏ ਤੁਹਾਡੇ ਅਕਾਊਂਟ 'ਚੋਂ ਕੱਟ ਹੋਣਗੇ। ਜੇ ਤੁਸੀਂ ਚੈੱਕ ਵੀ ਕੀਤਾ ਬੈਲੈਂਸ, ਉਹਦੇ ਵੀ ਜਿਹੜੇ ਆ 10 ਰੁਪਏ ਉਹ ਕੱਟੇ ਜਾਂਦੇ ਆ ਪੰਜਾਬ ਨੈਸ਼ਨਲ ਬੈਂਕ 'ਚ। ਜੇ ਹੋਰ ਵੀ ਬੈਂਕ 'ਚ ਕਢਵਾਉਂਦੇ ਹੋ, ਇਹ ਜਿਹੜੀ ਭਾਰਤ ਦੀਆਂ ਨਵੀਆਂ ਗਾਈਡਲਾਈਨ ਵਿੱਚ ਆਈਆਂ, ਇਹ ਜਿਹੜੀਆਂ ਭਾਰਤ ਦੀਆਂ ਨਵੀਆਂ ਗਾਈਡਲਾਈਨਸ ਆਈਆਂ, ਉਹਨਾਂ ਵਿੱਚ ਇਹ ਆ ਕਿ 10 ਰੁਪਏ ਪ੍ਰਤੀ ਟੈਕਸ ਕੱਟਿਆ ਜਾਂਦਾ ਜੇ ਤੁਸੀਂ ਬੈਲੈਂਸ ਚੈੱਕ ਕਰਦੇ ਹੋ ਜਾਂ ਤੁਸੀਂ ਬੈਲੈਂਸ ਜੋ ਵੀ ਆ ਆਪਣਾ ਪੈਸਾ ਜੋ ਵੀ ਨਕਦ ਕਢਵਾਉਂਦੇ ਹੋ, ਤੇ ਉਸ 'ਤੇ 10 ਰੁਪਏ ਪ੍ਰਤੀ ਜਿਹੜਾ ਹੈ ਉਹ ਟੈਕਸ ਕੱਟਿਆ ਜਾਂਦਾ ਗੌਰਮੈਂਟ ਵੱਲੋਂ। ਸੋ ਮੈਂ ਤਾਂ ਕਹਿੰਦਾ ਜਿਹੜੀ ਬੈਂਕ ਦਾ ATM ਤੁਸੀਂ ਉਹ ਜਿਹੜਾ ਯੂਜ਼ ਕਰੋ, ਜਾਂ ਤਾਂ ਫਿਰ ਗੂਗਲ ਪੇ ਤਾਂ ਹੈ ਹੀ, ਆਪਣੇ ਔਨਲਾਈਨ ਪੇਮੈਂਟ ਆ ਜਿਹੜਾ ਉਹ ਤੁਸੀਂ ਯੂਜ਼ ਕਰੋ, ਉਹ ਤੁਹਾਡੇ ਲਈ ਜ਼ਿਆਦਾ ਫਾਇਦੇਮੰਦ ਹੈ। ਇਹਦੇ ਨਾਲ ਇੱਕ ਗਰੀਬ ਦੀ ਗਰੀਬੀ ਕੱਟਣ ਲਈ ਸ੍ਰੀ ਗੁਰੂ ਤੇਗ ਬਹਾਦਰ ਜੀ ਆ ਜੋ ਇਸ ਸਥਾਨ 'ਤੇ ਆਏ ਸੀ, ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਉਸ ਦਾ ਨਾਮ ਸੀ ਹਸਨ ਅਲੀ ਸੀ। ਬਾਕੀ ਚਲੋ ਚੱਲਦੇ ਹਾਂ, ਹੁਣ ਟਾਈਮ ਕਾਫੀ ਹੋ ਗਿਆ। ਪਹਿਲਾਂ ਤਾਂ ਹੁਣ ਆਪਾਂ ਸਾਬਣ ਲੈ ਕੇ ਆਏ ਹਾਂ ਤੇ ਹੁਣ ਆਪਾਂ ਜਾ ਰਹੇ ਹਾਂ ਫਤਿਹਪੁਰ ਸਿੱਕਰੀ, ਤੇ ਉਸ ਤੋਂ ਬਾਅਦ ਨਿਕਲ ਜਾਵਾਂਗੇ ਸਿੱਧੇ ਹੀ ਆਪਣੇ ਜਿਹੜਾ ਅਗਲੀ ਡੈਸਟੀਨੇਸ਼ਨ ਜੈਪੁਰ।